ਯਾਰ ਅਸਰ ਕੀ ਨਾਮ ਆ ਜੀ ਅਮਰਜੀਤ ਸਿੰਘ ਰੜਾ ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਆਜਾਦ ਮੇਰੇ ਨਾਲ ਗੁਰਨਾਮ ਸਿੰਘ ਜਹਾਂਪੁਰ ਜਨਰਲ ਸਕੱਤਰ ਪਗੜੀ ਸੰਭਾਲ ਲੈਰ ਅੱਜ ਦੱਲੇਵਾਲ ਸਾਹਿਬ ਨੂੰ ਮਿਲਣ ਵਾਸਤੇ ਆਈ ਸੀ ਸਵੇਰੀ ਜਿਹੜਾ ਪੁਲਿਸ ਉਹਨਾਂ ਨੂੰ ਜਿਹੜਾ ਚੱਕ ਕੇ ਇੱਥੇ ਲੈ ਕੇ ਆਈ ਸੀ ਹਿਰਾਸਤ ਵਿੱਚ ਲਿਆ ਗਿਆ ਸੀ ਕੀ ਗੱਲਬਾਤ ਹੋਈ ਹੈ ਕਿਸ ਤਰ੍ਹਾਂ ਦੇ ਉਹਨਾਂ ਦੇ ਖਲਾਤ ਆ ਅਸ ਵੇਲੇ ਡੱਲਿਆਲ ਸਾਹਿਬ ਜਿਹੜਾ ਅਨਛਨ ਦਾ ਉਹਨਾਂ ਨੇ ਕਿਹਾ ਸੀ ਉਹ ਜਾਰੀ ਹੈ ਜੇ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਸੀ ਔਰ ਹੱਲੇ ਤੱਕ ਉਹਨਾ ਉਹ ਚੜਦੀ ਕਲਾ ਚ ਕਿਸੇ ਤਰ੍ਹਾਂ ਦੀ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਢੈਂਦੀ ਕਲਾ ਵਾਲੀ ਅੰਦਰ ਹਲੇ ਇਹਨਾਂ ਨੇ ਕੁਛ ਖਾਦਾ ਪੀਤਾ ਇਹ ਕੀ ਹੈ ਅੰਦਰ ਬਿਲਕੁਲ ਕੁਛ ਨਹੀਂ ਖਾਦਾ ਪੀਤਾ ਜੀ ਚੜਦੀ ਕਲਾ ਜੇ ਅਨਛਨ ਉਹਨਾਂ ਦਾ ਜਿਹੜਾ ਜੋਨੀ ਤਰੀਕ ਕਹੀ ਸੀ ਸਮਾਂ ਕਿਹਾ ਸੀ ਉਸ ਸਮੇਂ ਤੋਂ ਜਾਰੀ ਹੈ ਤੇ ਹੁਣ ਅੱਗੇ ਦੀ ਰਣਨੀਤੀ ਲੈ ਕੀ ਬਣੀ ਹੈ ਕੋਈ ਮੈਸੇਜ ਆਇਆ ਹੋਵੇ ਜਥੇਬੰਦੀਆਂ ਵੱਲੋਂ ਦੇਖੋ ਹੁਣ ਅਸੀਂ ਜਾਵਾਂਗੇ ਖਨੌਰੀ ਬਾਰਡਰ ਤੇ ਉੱਥੇ ਮੀਟਿੰਗ ਕਰਾਂਗੇ ਅੰਦਰ ਦੀ ਜਿਹੜੀ ਜਿੰਨੇ ਵੀ ਹਾਲਾਤ ਹੈਗੇ ਆ ਜੋ ਵੀ ਉਹਨਾਂ ਨੇ ਸਾਡੇ ਕੋਲ ਮੈਸੇਜ ਜਿਹੜਾ ਆ ਉਹ ਆਪਦੀਆਂ ਜਥੇਬੰਦੀਆਂ ਨਾਲ ਗੱਲਬਾਤ ਕਰਾਂਗੇ ਉਹਨਾਂ ਦਾ ਮੈਸੇਜ ਕਨਵੇ ਕਰਕੇ ਅਗਲਾ ਪ੍ਰੋਗਰਾਮ ਦੇ ਦਿਆਂਗੇ। ਉਹਨਾਂ ਨੇ ਕੀ ਮੈਸੇਜ ਲੈ ਲਾਇਆ? ਦੇਖੋ ਮੈਸੇਜ ਅਸੀਂ ਜਥੇਬੰਦੀਆਂ ਨਾਲ ਸਲਾਹ ਕਰਕੇ ਦੱਸਾਂਗੇ। ਅਜੇ ਇੱਕ ਬੇਨਤੀ ਹੈ ਜੀ ਇੱਕ ਸਰਵੇਖਣ ਦੀ ਗੱਲ ਦੱਸ ਦਿਓ ਵੀ ਡੱਲੇਵਾਲ ਸਾਹਿਬ ਨੂੰ ਜਿੱਤ ਤਰ੍ਹਾਂ ਲਿਆਂਦਾ ਗਿਆ ਉੱਪਰ ਕਹਿੰਦੇ ਉੱਥੇ ਮਾਹੌਲ ਜਿਹੜਾ ਕਾਫੀ ਤਣਾਅਪੂਰਨ ਸੀ ਜਾਂ ਫਿਕਰ ਸੀਗਾ ਕੀ ਉਹਨਾਂ ਨੇ ਫਿਰ ਉਹ ਕਿਦਾਂ ਦਾ ਮਾਹੌਲ ਹੈ ਹੁਣ ਦੇਖੋ ਮਾਹੌਲ ਹੁਣ ਵੀ ਤਣਾਅਪੂਰਨ ਹੀ ਹੈ ਇਸ ਤਰ੍ਹਾਂ ਚੋਰਾਂ ਦੀ ਤਰ੍ਹਾਂ ਚੱਕ ਕੇ ਲਿਆਉਂਗੇ ਇਹ ਬਹੁਤ ਹੀ ਬਦਨੀਤੀ ਔਰ ਬਹੁਤ ਹੀ ਮਾੜੀ ਕਾਨੂੰਨੀ ਹਰਕਤ ਹੈ ਪੰਜਾਬ ਸਰਕਾਰ ਦੀ ਸੈਂਟਰ ਸਰਕਾਰ ਦੀ ਤੇ ਜੇ ਅਸੀਂ ਇਹ ਕਹੀਏ ਕਿ ਇੰਨੇ ਲੋਕਾਂ ਦੇ ਵਿੱਚ ਰੋਸ ਨਾ ਹੋਵੇ ਆਪਣੇ ਆਗੂ ਨੂੰ ਹਰ ਕੋਈ ਦੇਖਣਾ ਚਾਹੁੰਦਾ ਹੈ ਤਾਂ ਇਸ ਕਰਕੇ ਲੋਕਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਰੋਸ ਹੈ ਇੱਕ ਹੋਰ ਗੱਲ ਅਸੀਂ ਕਰਨੀ ਚਾਹਾਂਗੇ ਵੀ ਜਿਹੜੇ ਲੋਕ ਜਿਹੜੀਆਂ ਜਥੇਬੰਦੀਆਂ ਦੇ ਕੈਦਰ ਨੇ ਕਨੌਰੀ ਬਾਰਡਰ ਤੇ ਪਹੁੰਚਣਾ ਉਹਨਾਂ ਨੂੰ ਵੀ ਡੱਕਿਆ ਜਾ ਰਿਹਾ ਹੈ ਹਾਲਾਂਕਿ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਗੱਲ ਕਰ ਰਿਹਾ ਕਿ ਕਹਿ ਰਿਹਾ ਕਿ ਅਸੀਂ ਕਿਤੇ ਵੀ ਕਿਸਾਨ ਜਿਹੜੀ ਹੈਗੀ ਆ ਕੇਡਰ ਉਹਨੂੰ ਨਹੀਂ ਡੱਕਿਆ ਪਰ ਬਹੁਤ ਸਾਰੇ ਥਾਵਾਂ ਤੇ ਕਿਸਾਨਾਂ ਨੂੰ ਰੋਕਿਆ ਜਾ ਰਿਹਾ ਅਸੀਂ ਫਿਰ ਚੇਤਾਵਨੀ ਦੇਣੀ ਚਾਹੁੰਦੇ ਆ ਕਿ ਕਿਸਾਨਾਂ ਨੂੰ ਕਨੌਰੀ ਬਾਰਡਰ ਤੇ ਪਹੁੰਚਣ ਦਿੱਤਾ ਜਾਵੇ ਨਹੀਂ ਤਾਂ ਅਗਲਾ ਪ੍ਰੋਗਰਾਮ ਇਹ ਨਾ ਹੋਵੇ ਕਿ ਅਸੀਂ ਪੰਜਾਬ ਦੀਆਂ ਸੜਕਾਂ ਬੰਦ ਕਰਨੀਆਂ ਪੈਣ। ਇਹ ਹੋਇਆ ਜਾ ਰਿਹਾ ਕਿ ਸਵੇਰੇ ਸਿਰਫ ਕੁਰਤੇ ਦੇ ਵਿੱਚ ਸੀਗੇ ਡੱਲੇਵਾਲ ਸਾਹਿਬ ਜਦੋਂ ਉਹਨਾਂ ਨੂੰ ਚੱਕਿਆ ਗਿਆ ਤੇ ਹੁਣ ਕਿਸੇ ਲਾਚਨੇ ਉਹਨਾਂ ਦੇ ਜੋ ਗਰਮ ਕੱਪੜੇ ਵਗੈਰਾ ਕੁਝ ਉਹਨਾਂ ਨੂੰ ਦਿੱਤੇ ਗਏ ਆ ਉਹੀ ਹਾਲਾਤ ਚ ਨੇ ਜਿੱਦੇ ਚੱਕ ਕੇ ਲਿਆਈ। ਨਹੀਂ ਫਿਲਹਾਲ ਤਾਂ ਉਹਨਾਂ ਕੋਲ ਗਰਮ ਕੱਪੜੇ ਹੈ ਕਪੜਾ ਲਾਈਨ ਨੂੰ ਉੱਤੇ ਹੈਗਾ ਪਰ ਜਿਸ ਤਰ੍ਹਾਂ ਸਵੇਰੇ ਚੋਰਾ ਵਾਂਗ ਚੱਕਿਆ ਗਿਆ ਅਸੀਂ ਆਮ ਕਿਸਾਨ ਵਟਾਂ ਬੰਨਿਆਂ ਦੇ ਘੁੰਮਣ ਵਾਲੇ ਲੋਕਾਂ ਦੀ ਗੱਲ ਕਰਨ ਵਾਲੇ ਅਸੀਂ ਸੜਕਾਂ ਤੇ ਰਹਿੰਦੇ ਆ ਆਪਣੇ ਖੇਤਾਂ 'ਚ ਰਹਿੰਦੇ ਆ ਜੇਕਰ ਇਸ ਤਰ੍ਹਾਂ ਦੀ ਗੱਲ ਸੀ ਤਾਂ ਸਰਕਾਰ ਦਿਨੇ ਆਉ ਔਰ ਸਾਡੀ ਨਾਲ ਗੱਲਬਾਤ ਕਰਦੀ ਜੇ ਕੋਈ ਅਗਲੀ ਗੱਲ ਰਾਹ ਕੋ ਨਿਕਲਦਾ ਸੀ ਇਸ ਤਰ੍ਹਾਂ ਚੋਰਾ ਵਾਂਗ ਚੱਕਣਾ ਆਪਣੇ ਆਪ ਨੂੰ ਧਰਨਿਆਂ ਚੋਂ ਨਿਕਲੀ ਪਾਰਟੀ ਦਾ ਗੱਲਾਂ ਕਹਿਣ ਵਾਲੇ ਕਿ ਅਸੀਂ ਧਰਨਿਆਂ ਤੋਂ ਨਿਕਲੇ ਆ ਤੇ ਕਿਸਾਨ ਆਗੂਆਂ ਨੂੰ ਜਾਂ ਇਸ ਕੱਦ ਦੇ ਆਗੂ ਨੂੰ ਜਿਹਦਾ ਕਿਰਦਾਰ ਬਹੁਤ ਉੱਚਾ ਤੇ ਸੋਚਿਆ ਉਹਨੂੰ ਇਸ ਤਰ੍ਹਾਂ ਚੱਕਣਾ ਬਹੁਤ ਮੰਦਭਾਗੀ ਗੱਲ ਹੈ ਔਰ ਸਰਕਾਰ ਦੀ ਜਿਹੜੀ ਕਹਿਣੀ ਤੇ ਕਰਨੀ ਦੇ ਫਰਕ ਨੂੰ ਦਰਸਾਉਂਦਾ ਚੰਦੂ ਬਾਰਡਰ ਤੇ 4 ਫੁੱਟ ਦਾ ਰਸਤਾ ਖੋਲਿਆ ਜਾ ਰਿਹਾ ਕਿ ਕਿਸਾਨ ਪੈਦਲ ਦਿੱਲੀ ਕੁਝ ਕਰ ਸਕਣ ਠੀਕ ਹੈ ਜੀ ਜੇ 4 ਫੁੱਟ ਦਾ ਖੋਲਿਆ ਹੈ ਪਰ ਇੱਕ ਗੱਲ ਤੇ ਸੋਚ ਕੇ ਦੇਖੋ ਕਿ ਹਰਿਆਣਾ ਸਰਕਾਰ ਸੈਂਟਰ ਸਰਕਾਰ ਕਹਿੰਦੀ ਕਿਸਾਨਾਂ ਨੇ ਰਾਹ ਬੰਦ ਕਰ ਦਿੱਤਾ ਕਿਸਾਨਾਂ ਨੇ ਜੇ ਰਾਹ ਬੰਦ ਕੀਤਾ ਹੁੰਦਾ ਤੇ ਅੱਜ ਉਹ 4 ਫੁੱਟ ਦਾ ਹੀ ਖੋਲਦੇ ਇਹ ਸਰਕਾਰ ਨੇ ਬੰਦ ਕੀਤਾ ਸੀ ਆਪ ਹੀ ਇਹ 4 ਫੁੱਟ ਦਾ ਖੋਲ ਰਹੀ ਹੈ ਜੇ ਪੈਦਲ ਕਹਿਣਗੇ ਤੇ ਫਿਰ ਠੀਕ ਹੈ ਪੈਦਲ ਜਾਣ ਦੇਣਗੇ ਤੇ ਜਾਵਾਂਗੇ ਲੋ ਸਾਡਾ ਪ੍ਰੋਗਰਾਮ ਮੰਨਵਰਤ ਤੋਂ ਪਹਿਲਾਂ ਕਿਉਂ ਚਿਪਕਿਆ ਜੁੰਗਿਆ ਕੀ ਗੱਲ ਵਾਸ ਕੀ ਦੇਖੋ ਸਰਕਾਰ ਡਰੀ ਹੋਈ ਹੈ ਝੂਠ ਦਾ ਬਲੰਦਾ ਲੈ ਕੇ ਜਦੋਂ ਤੁਸੀਂ ਲੋਕਾਂ ਨਾਲ ਵਾਅਦੇ ਤੇ ਦਾਅਵੇ ਕੋਈ ਹੋਰ ਕਰੋ ਲੋਕਾਂ ਦੀਆਂ ਭਾਵਨਾਵਾਂ ਤੇ ਖਰੇ ਨਾ ਉਤਰ ਸਕੋ ਲੋਕਾਂ ਦੀਆਂ ਮੰਗਾਂ ਨੂੰ ਜਿਹੜੀਆਂ ਜਾਇਜ਼ ਐ ਹੁਣ ਐਮਐਸਪੀ ਦੀ ਮੰਗ ਕਰਜ਼ੇ ਦੀ ਮੰਗ ਤੇ ਮਨਰੇਗਾ ਸਕੀਮ ਰਾਈ ਜਿਹੜਾ 200 ਦਿਨ ਦਾ ਰੋਜ਼ਗਾਰ ਦੀ ਗੱਲ ਜੇ ਕਰਦੇ ਆਂ ਅਸੀਂ ਤੇ ਫਿਰ ਇਹ ਗਲਤ ਕੀ ਆ ਸਾਡੇ ਹੱਕ ਦੀ ਜਿਹੜਾ ਝੋਨਾ ਨਹੀਂ ਵਿਕਿਆ ਪੰਜਾਬ ਦੀਆਂ ਪੰਜਾਬ ਦੇ ਕਿਸਾਨਾਂ ਭਾਰਤ ਹਰਿਆਣੇ ਦੇ ਕਿਸਾਨਾਂ ਦਾ ਝੋਨਾ ਮੰਡੀਆਂ ਚ ਰੁਲ ਗਿਆ ਤੇ ਮਿਸਮੈਨੇਜਮੈਂਟ ਸਰਕਾਰਾਂ ਦੀ ਐ ਉਹ ਕਹਿਣੀ ਦੇ ਕਰਨੀ ਦਾ ਜਦੋਂ ਫਰਕ ਹੋਵੇ ਤੇ ਦੋਰੇ کردار ਵਾਲੇ ਲੋਕ ਜਿਹੜੇ ਇਸ ਤਰ੍ਹਾਂ ਮਿਲਣ ਵਾਸਤੇ ਆਇਆ ਕੋਈ ਉਹਨਾਂ ਦੇ ਨਾਲ ਗੱਲਬਾਤ ਹੋਈ ਆ ਨਹੀਂ ਫਿਲਹਾਲ ਹਲੇ ਤੱਕ ਤੇ ਜਥੇਬੰਦਕ ਤੌਰ ਦੇ ਉੱਤੇ ਅਸੀਂ ਆਏ ਆ ਪਰਿਵਾਰਕ ਮੈਂਬਰ ਆਉਣਗੇ ਮੋਬਾਈਲ ਵਗੈਰਾ ਉਹਨਾਂ ਕੋਲ ਹੈਗਾ ਨਹੀਂ ਮੋਬਾਈਲ ਇਹਨਾਂ ਨੂੰ ਹਲੇ ਤੱਕ ਸਾਡੇ ਵੀ ਬਾਹਰ ਖਾਲੇ ਫਿਲਹਾਲ ਹੁਣ ਖਨੋਰੀ ਬਾਰਡਰ ਤੇ ਮੋਰਚਾ ਕਿਹਨੇ ਸੰਭੇ ਢੇਲਵਾਲ ਸਾਹਿਬ ਸਾਡੇ ਕੋਲ ਸਾਡੇ ਬਾਕੀ ਜਥੇਬੰਦੀਆਂ ਦੇ ਆਗੂ ਸਹਿਬਾਨ ਸਾਰੇ ਉੱਥੇ ਆ ਅਸੀਂ ਵੀ ਉੱਥੇ ਜਾ ਰਹੇ ਆ ਉੱਥੇ ਜਾ ਕੇ ਔਰ ਦੋਨੇ ਫੋਰਮਾਂ ਦੇ ਜਿਹੜੇ ਆ ਆਗੂ ਉੱਥੇ ਸਾਰੀ ਸਥਿਤੀ ਨੂੰ ਕੰਟਰੋਲ 'ਚ ਕਰਨ ਦੀ ਕੋਸ਼ਿਸ਼ ਕਰਦੇ ਆ ਪਰ ਰੋਸ ਲੋਕਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਹੈ ਕਿ ਜੇਕਰ ਤੁਸੀਂ ਇਹ ਸਾਰਾ ਕੁਝ ਇਸ ਤਰ੍ਹਾਂ ਕਰੋਗੇ ਫਿਰ ਸਾਡੇ ਕੋਲ ਵੀ ਰਸਤੇ ਜਿਹੜੇ ਆ ਸੰਘਰਸ਼ ਕਰਨ ਤੋਂ ਬਾਅਦ ਹੋਰ ਬਚਦੇ ਆ। ਕੋਈ ਟਾਈਮ ਤੇ ਕੋਈ ਵੱਡਾ ਐਲਾਨ ਕੀਤਾ ਜਾ ਸਕਦਾ ਹੈ। ਦੇਖੋ ਇਹ ਇਹ ਜਦੋਂ ਅਸੀਂ ਮੀਟਿੰਗ ਦੇ ਵਿੱਚ ਜਾ ਕੇ ਬੈਠਾਂਗੇ ਕੋਈ ਉਮੀਦ ਹੈ ਐਲਾਨ ਵੱਡਾ ਕੀਤਾ ਜਾ ਸਕਦਾ ਹੈ। ਦੇਖੋ ਇਹ ਤਾਂ ਮੀਟਿੰਗ ਦੇ ਵਿੱਚ ਜੋ ਤੈਅ ਹੋ ਗਿਆ ਫਿਰ ਕਰਾਂਗੇ। ਜੋ ਵੀ ਤੈਅ ਹੋਊਗਾ ਕਰਾਂਗੇ ਜਰੂਰ। ਧੰਨਵਾਦ ਜੀ। ਠੀਕ ਹੈ ਧੰਨਵਾਦ ਥੈਂਕ ਯੂ।